ਆ ਹੁਣ ਦੋਸਤੋ, ਅਸੀਂ ਆਪਣੇ ਅਗਲੇ ਬਿਜ਼ਨਸ ਮਾਡਲ ਦੀ ਗੱਲ ਕਰਦੇ ਹਾਂ, ਜੋ ਹੈ ਫੁੱਲਾਂ ਦੀ ਖੇਤੀ, ਔਰ ਅੱਜ ਕੱਲ੍ਹ ਇਹ ਬਹੁਤ ਹੀ ਚਰਚਾ ਦਾ ਵਿਸ਼ਾ ਵੀ ਹੈ। ਪੰਜਾਬ ਦੇ ਵਿੱਚ ਫੁੱਲਾਂ ਦੀ ਡਿਮਾਂਡ ਨੂੰ ਪੂਰਾ ਕਰਨ ਲਈ ਪੂਨੇ ਤੇ ਕਲਕੱਤਾ ਤੋਂ ਫੁੱਲ ਮੰਗਵਾਏ ਜਾਂਦੇ ਨੇ। ਇਸ ਤੋਂ ਬਾਅਦ ਵੀ ਫੁੱਲਾਂ ਦੀ ਡਿਮਾਂਡ ਪੂਰੀ ਨਹੀਂ ਹੋ ਰਹੀ। ਨੌਜਵਾਨਾਂ ਨੂੰ ਮੇਰੀ ਸਲਾਹ ਹੈ ਕਿ ਤੁਸੀਂ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਫੁੱਲਾਂ ਦੀ ਖੇਤੀ ਸ਼ੁਰੂ ਕਰੋ, ਤਾਂ ਜੋ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਰੁਜ਼ਗਾਰ ਪੈਦਾ ਕੀਤਾ ਜਾਵੇ ਔਰ ਸਾਨੂੰ ਕਿਤੋਂ ਵੀ ਬਾਹਰੋਂ ਫੁੱਲ ਇੰਪੋਰਟ ਨਾ ਕਰਨੇ ਪੈਣ। ਪਹਿਲਾਂ ਤਾਂ ਫੁੱਲ ਸਿਰਫ ਮੰਦਰਾਂ ਤੇ ਚੜਾਉਣ ਦੇ ਲਈ ਜਾਂ ਫਿਰ ਵਿਆਹ ਸ਼ਾਦੀਆਂ ਦੀ ਕਾਰਾਂ ਸਜਾਉਣ ਲਈ ਜਾਂ ਹੋਰ ਕੰਮਾਂ ਲਈ ਵਰਤੇ ਜਾਂਦੇ ਸਨ, ਪਰ ਅੱਜ ਕੱਲ੍ਹ ਹਰ ਜਗ੍ਹਾ ਦੇ ਉੱਪਰ ਓਰੀਜਨਲ ਫੁੱਲਾਂ ਦੀ ਡੈਕੋਰੇਸ਼ਨ ਹੀ ਚੱਲ ਰਹੀ ਹੈ। ਜੇ ਅਸੀਂ ਗੱਲ ਕਰਦੇ ਹਾਂ ਇੱਕ ਇੱਕ ਵਿਆਹ ਦੀ ਜਾਂ ਜਗਰਾਤਿਆਂ ਦੀ, ਉੱਥੇ ਹੀ ਲੱਖਾਂ ਰੁਪਇਆਂ ਦੇ ਫੁੱਲ ਲੱਗ ਜਾਂਦੇ ਨੇ। ਨਰਾਤਿਆਂ ਦੇ ਸੀਜ਼ਨ ਦੇ ਵਿੱਚ ਇਹਨਾਂ ਫੁੱਲਾਂ ਦੀ ਹੋਰ ਵੀ ਜ਼ਿਆਦਾ ਡਿਮਾਂਡ ਵੱਧ ਜਾਂਦੀ ਹੈ। ਹੁਣ ਹੀ ਕੁਝ ਦਿਨਾਂ ਪਹਿਲੇ ਵੈਲੈਂਟਾਈਨ ਨਿਕਲ ਕੇ ਗਿਆ ਹੈ, ਤੁਹਾਨੂੰ ਖੁਦ ਪਤਾ ਹੋਏਗਾ ਕਿ ਵੈਲੈਂਟਾਈਨ ਦੇ ਉੱਪਰ ਕਿੰਨੀ ਜ਼ਿਆਦਾ ਖਪਤ ਸੀ ਫੁੱਲਾਂ ਦੀ। ਕੋਈ ਵਿਦੇਸ਼ਾਂ ਵਿੱਚੋਂ ਆਇਆ ਹੋਵੇ, ਕੋਈ ਗੈਸਟ ਆਇਆ ਹੋਵੇ, ਹਰ ਬੰਦੇ ਨੂੰ ਫੁੱਲਾਂ ਦੇ ਨਾਲ ਅਸੀਂ ਸਵਾਗਤ ਕਰਕੇ ਉਹਨਾਂ ਦਾ welcome ਕਰਦੇ ਹਾਂ। ਇਸ ਗੱਲ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਫੁੱਲਾਂ ਦੀ ਕਿੰਨੀ ਜ਼ਿਆਦਾ ਡਿਮਾਂਡ ਹੈ ਔਰ ਇਸ ਤੋਂ ਕਿੰਨਾ ਜ਼ਿਆਦਾ ਪ੍ਰੋਫਿਟ ਹੋ ਸਕਦਾ ਹੈ।